ਸਰਟੀਫਿਕੇਟ ਇਸ਼ੂ ਹੋ ਜਾਏਗਾ ਤੇ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਪੈ ਚੁੱਕੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਨਹੀਂ, ਖੁਸ਼ੀ ਹੈ ਜੀ, ਜਦ ਬੰਦਾ ਜਿੱਤਦਾ ਹੈ ਤਾਂ ਖੁਸ਼ੀ ਤਾਂ ਕਿਉਂ ਨਹੀਂ।
ਹਾਂਜੀ ਘੁਬਾਇਆ ਸਾਹਿਬ, ਅੱਜ ਦੀ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਘੁਬਾਇਆ ਸਾਹਿਬ, ਕਿਵੇਂ ਦੇਖਦੇ ਹੋ Lead ਜਿਹੜੀ ਲਗਾਤਾਰ ਬਰਕਰਾਰ ਹੈ?
ਅਹ ਦੇਖੋ ਜੀ, ਅਹ ਫਿਰੋਜ਼ਪੁਰ ਦੀ ਪਾਰਲੀਮੈਂਟ ਹਲਕਾ ਜਿਹੜਾ ਕਾਂਗਰਸ ਪਾਰਟੀ ਜੋ ਜਿੱਤ ਚੁੱਕੀ ਹੈ, ਐਲਾਨ ਹੋਣਾ ਬਾਕੀ ਹੈ, ਕਿਸੇ ਵੀ ਵੇਲੇ ਹੋ ਸਕਦਾ ਹੈ।
ਜਿਹੜੇ ਆ ਉਹ ਫਾਈਨਲ ਨੇ ਜੀ। ਘੁਬਾਇਆ ਸਾਹਿਬ,
ਪੰਦਰਾਂ ਸੋਲਾਂ ਹਜ਼ਾਰ ਇੱਟ ਜਿਹੜੀ ਬਕਾਇਆ ਉਹ ਔਨ ਲੋਡ ਨਹੀਂ ਹੋਈ, ਉਹ ਜਦ ਹੋ ਜਾਏਗੀ ਉਸੇ ਵੇਲੇ ਹੀ ਜਦ ਸਰਟੀਫਿਕੇਟ ਇਸ਼ੂ ਹੋ ਜਾਏਗਾ ਤੇ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਪੈ ਚੁੱਕੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਨਹੀਂ, ਖੁਸ਼ੀ ਹੈ ਜੀ, ਜਦ ਬੰਦਾ ਜਿੱਤਦਾ ਹੈ ਤਾਂ ਖੁਸ਼ੀ ਤਾਂ ਕਿਉਂ ਨਹੀਂ ਹੁੰਦੀ।
ਮਾਰਜਨ ਕਿੰਨਾ ਹੈ ਜੀ?
ਮਾਰਜਨ ਤਾਂ ਚਾਰ ਤੋਂ ਪੰਜ ਦੇ ਵਿੱਚ ਹੈ, ਕਿਉਂਕਿ ਸੋਲਾਂ ਹਜ਼ਾਰ ਦਾ ਮੇਰੇ ਖਿਆਲ ਜੇ ਕੋਈ ਦੱਸ ਰਿਹਾ, ਉਹਦੇ 'ਚ ਹਜ਼ਾਰ ਉੱਪਰ ਜਾ ਸਕਦੀ, ਦੋ ਹਜ਼ਾਰ ਥੱਲੇ ਜਾ ਸਕਦੀ, ਹਜ਼ਾਰ ਮਤਲਬ ਇਸ ਤਰ੍ਹਾਂ।
ਘੁਬਾਇਆ ਸਾਹਿਬ, ਕਿੰਨਾ ਕੁ ਕਿੰਨਾ ਕੁ ਸਖਤ
ਕਿਵੇਂ ਦੇਖਦੇ ਹੋ ਲੋਕ ਸਭਾ ਲੋਕ ਸਭਾ ਦੇ ਵਿੱਚ ਸਾਰਿਆਂ ਤੋਂ ਜਿਹੜਾ ਸਖਤ ਮੁਕਾਬਲਾ ਫਿਰੋਜ਼ਪੁਰ ਦੀ ਸੀਟ ਤੇ ਸੀ?
ਇਹ ਦੇਖੋ, ਫਿਰੋਜ਼ਪੁਰ ਦੇ ਕੋਈ ਮੁਕਾਬਲਾ ਵਾ- ਵਾਲੀ ਨਹੀਂ ਸੀ ਗੱਲ, ਇਹ ਤਾਂ ਟਿਕਟ ਹੀ ਜਿਹੜੀ ਪੰਦਰਾਂ ਦੇ ਲੇਟ ਮਿਲੀ, ਦੂਜਿਆਂ ਨੇ ਮਹੀਨਾ ਮਹੀਨਾ ਉਹਨੂੰ ਪਹਿਲਾਂ ਟਿਕਟਾਂ ਮਿਲੀਆਂ ਸੀਗੀਆਂ, ਉਹ ਆਪਦਾ ਉਹ ਕੰਮ ਕਰ ਰਿਹਾ ਸੀ, ਲਗਾਤਾਰ ਚੱਲ ਰਿਹਾ ਸੀ। ਇਹ ਤਾਂ ਚਲੋ ਪੁਰਾਣਾ ਅਸਰ ਰਸੂਖ ਸੀ, ਚੌਥੀ ਵਾਰ ਮੈਂ ਇਲੈਕਸ਼ਨ ਲੜਿਆ, ਕੋਈ ਮੇਰੇ ਵਾਸਤੇ ਨਵਾਂ ਇਲੈਕਸ਼ਨ ਨਹੀਂ ਸੀਗਾ। ਨਹੀਂ ਤਾਂ ਨਵੀਂ ਜਗ੍ਹਾ ਤੇ ਪੰਦਰਾਂ ਦਿਨਾਂ 'ਚ ਇਲੈਕਸ਼ਨ ਕੋਈ ਜਿੱਤ ਹੀ ਨਹੀਂ ਸਕਦਾ। ਤੇ ਇਹ ਫਿਰ ਵੀ ਮੈਂ ਧੰਨਵਾਦੀ ਹਾਂ ਜਿਹੜੇ ਵੋਟਰ, ਜਿਹੜੇ ਮੇਰੇ ਭਰਾਵਾਂ ਨੇ ਬਹੁਤ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਹੈ। ਤੇ ਠੀਕ ਹੈ, ਜਿੱਤ ਹਾਰ ਜਿੰਨੇ ਵੀ ਘੱਟ ਤੇ ਹੋਈ ਹੈ, ਪਰ ਇਹ ਹੈ ਵੀ ਜਿੱਤ ਤਾਂ ਜਿੱਤ ਹੀ ਹੈ।
ਉਮੀਦ ਕੀ ਸੀਗੀ ਘੁਬਾਇਆ ਸਾਹਿਬ ਸਰ, ਇਸ ਇਲੈਕਸ਼ਨ ਨੂੰ ਲੈ ਕੇ ਉਮੀਦ ਕੀ ਸੀਗੀ, Lead ਦੀ ਕਿੰਨੀ ਉਮੀਦ ਸੀ?
ਨਹੀਂ, ਮੈਨੂੰ ਤੇ Lead ਦੀ ਉਮੀਦ ਸੀਗੀ, ਪਰ ਮੈਂ ਉਹ ਦੂਸਰੇ ਕੈਂਡੀਡੇਟਾਂ ਤੋਂ ਤਾਂ ਪਿੱਛੇ ਸੀ ਨਾ। ਪੰਦਰਾਂ ਦਿਨ ਪਾਰਲੀਮੈਂਟ ਦਾ, ਪੰਦਰਾਂ ਦਿਨਾਂ ਚ ਇਲੈਕਸ਼ਨ ਕੋਈ ਜਿੱਤ ਸਕਦਾ? ਜਿੱਤ ਨਹੀਂ ਸਕਦਾ।
ਘੁਬਾਇਆ ਸਾਹਿਬ, ਲੋਕ ਸਭਾ ਦੀ ਸੀਟ ਤੇ ਕਿੰਨੀ ਵਾਰੀ ਬੈਠਣ ਜਾ ਰਹੇ ਹੋ?
ਮੈਂ ਤੀਸਰੀ ਵਾਰ ਪਰਮਾਤਮਾ ਦੀ ਕਿਰਪਾ ਦੇ ਨਾਲ, ਦੋ ਵਾਰ ਪਹਿਲਾਂ ਮੈਂ ਨੌਂ ਤੋਂ ਉੱਨੀ ਤੱਕ ਪਾਰਲੀਮੈਂਟ ਗਿਆ ਤੇ ਹੁਣ ਇਹ ਅ, ਤੀ- ਅ, ਤੀਸਰੀ ਵਾਰ ਫਿਰ ਦੁਬਾਰਾ ਜਨਤਾ ਦਾ ਕਰਨਾ।
ਸਭ ਤੋਂ ਪਹਿਲਾ ਕੰਮ ਕਿਹੜਾ ਹੋਊਗਾ ਵਿਧਾਨ ਸਭਾ ਅਹ, ਲੋ- ਲੋਕ ਸਭਾ ਦੀ ਪੌੜੀਆਂ ਚੜ੍ਹਨ ਤੋਂ ਬਾਅਦ?
ਨਹੀਂ, ਦੇਖੋ, ਸਾਡੇ ਜਿਹੜੇ ਮੇਨ ਇੱਥੋਂ ਦੇ ਕੰਮ ਹੈ ਪੀਣ ਵਾਲਾ ਪਾਣੀ, ਕੈਂਸਰ ਦੇ ਤੇ ਐਜੂਕੇਸ਼ਨ, ਇੰਪਲਾਇਮੈਂਟ, ਬਾਰਡਰ ਦੇ ਬੜੀਆਂ ਮੁਸ਼ਕਲ ਹੈ, ਜ਼ਮੀਨਾਂ ਦੀ ਗੱਲ ਹੈ, ਇਹ ਸਾਰੇ ਕੰਮ ਕਰਨ ਵਾਲੇ ਹੈ ਤੇ ਮੈਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਕੰਮਾਂ ਨੂੰ ਸਾਰਿਆਂ ਨੂੰ ਪੂਰਾ ਕਰਾਉਂਗਾ।
ਘੁਬਾਇਆ ਸਾਹਿਬ, ਜਿਹੜਾ ਇਹ ਸੰਘਰਸ਼ ਚੱਲਿਆ, ਅ, ਤੁਸੀਂ ਕੈਂਪੇਨਿੰਗ ਕੀਤੀ, ਸਮਾਂ ਥੋੜਾ ਸੀਗਾ, ਕਿਹਨੂੰ ਮੰਨਦੇ ਹੋ ਅ, ਜਿਹੜਾ ਹੈਗਾ ਅ, ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੇ, ਪਾਰਟੀ ਦੇ ਕਿਹੜੇ ਕਿਹੜੇ ਬੰਦੇ?
ਨਹੀਂ, ਮੇਰੇ ਕਾਂਗਰਸ ਪਾਰਟੀ ਦੇ ਸਾਰੇ ਨੇ ਮੇਰੀ ਵਿਰੋ- ਜਿਹੜੀ ਹੈ ਮੇਰੇ ਨਾਲ ਚੱਲੇ। ਇੱਕ ਦੋ ਬੰਦਿਆਂ ਨੇ ਸ਼ਰੇਆਮ ਵਿਰੋਧਤਾ ਕੀਤੀ ਹੈ, ਉਹ ਅਸੀਂ ਪਾਰਟੀ ਦੇ ਨੋਟਿਸ ਤੇ ਲਿਆਵਾਂਗੇ। ਉਹੋ ਜਿਹੇ ਲੋਕਾਂ ਨੂੰ ਤਾਂ ਪਾਰਟੀ ਜਿਹਨੇ ਗਦਾਰੀ ਕਰਨੀ ਹੈ, ਗਦਾਰਾਂ ਨੂੰ ਪਾਰਟੀ ਤੋਂ ਕੱਢ ਦੇਣਾ ਚਾਹੀਦਾ। ਮੈਂ ਜ਼ਰੂਰ ਡਿਮਾਂਡ ਕਰਾਂ।
ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਕਿਸ ਤਰ੍ਹਾਂ ਵੇਖਦੇ ਜੇ?
ਦੋ ਹਜ਼ਾਰ ਸਤਾਈ ਵਿੱਚ ਸਵੀਪ ਹੋਏਗੀ ਕਾਂਗਰਸ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਏਗੀ।
ਅੱਜ ਅੱਜ ਕਿੰਨੀਆਂ ਵੋਟਾਂ ਤੇ ਜਿੱਤ ਹਾਸਲ ਕੀਤੀ ਹੈ?
ਅੱਜ ਮੈਂ ਨੀਅਰ ਅਬਾਊਟ ਪੰਜ ਹਜ਼ਾਰ, ਨੀਅਰ ਅਬਾਊਟ ਪੰਜ ਹਜ਼ਾਰ, ਪੰਦਰਾਂ ਸੋਲਾਂ ਹਜ਼ਾਰ ਵੋਟ ਰਹਿੰਦੀ ਹੈ, ਉਹ ਗਿਣਤੀ 'ਚ ਹਜ਼ਾਰ ਦੋ ਹਜ਼ਾਰ ਘੱਟ ਵੱਧ ਹੋਏਗੀ।
ਹੁਣ ਫਿਰ ਸ਼ੁਕਰਾਨਾ ਪ੍ਰਮਾਤਮਾ ਦਾ ਸਭ ਤੋਂ ਪਹਿਲਾਂ ਕਰਨ ਜਾ ਰਹੇ ਹੋ?
ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਹੈ, ਉਸ ਤੋਂ ਬਾਅਦ ਵੋਟਰਾਂ ਦਾ ਜਿਨ੍ਹਾਂ ਨੇ ਮੇਰਾ ਇੰਨਾ ਤਗੜੇ ਹੋ ਕੇ ਸਾਥ ਦਿੱਤਾ ਇੰਨੀ ਗਰਮੀ ਦੇ ਵਿੱਚ, ਤੇ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਇਹ ਸੀਟ ਅਸੀਂ ਕੱਢ ਕੇ ਕਾਂਗਰਸ ਦੀ ਉਨਤਾਲੀ ਸਾਲ ਬਾਅਦ ਇਹ ਜਿਹੜੀ ਹੈ ਕਾਂਗਰਸ ਇੱਥੋਂ ਜਿੱਤੀ ਹੈ।
ਹਾਂ।
ਤੇ ਇੰਨਾ ਲੰਬਾ ਸਮਾਂ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਨਹੀਂ ਪਈ, ਤੇ ਮੈਨੂੰ ਤਾਂ ਪੂਰੀ ਖੁਸ਼ੀ ਹੈ ਕਿ ਅਸੀਂ ਉਨਤਾਲੀ ਸਾਲ ਬਾਅਦ ਜਿਹੜੀ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾ।
ਘੁਬਾਇਆ ਸਾਹਿਬ, ਬਰਾਦਰੀ ਦਾ ਸਾਥ ਮਿਲਿਆ ਜੀ?
ਵੈਸੇ ਵੈਸੇ ਐਕਸਪੈਕਟ ਕੀ ਕੀਤਾ ਸੀ?
ਨਹੀਂ, ਮੈਨੂੰ ਬਰਾਦਰੀ ਦਾ ਤਾਂ ਪੂਰਾ ਸਾਥ ਮਿਲਿਆ, ਬਾਕੀ ਵੀ ਕਮਿਊਨਿਟੀਆਂ ਨੇ ਮੇਰਾ ਪੂਰਾ ਸਾਥ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਚੱਲੇ ਹੈ ਤੇ ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ, ਤਾਂ ਕਰਕੇ ਕਾਂਗਰਸ ਦੇ ਜਿਹੜੇ ਵਰਕਰ ਸੀ ਉਹਨਾਂ ਨੇ ਪੂਰਾ ਸਾਥ ਦਿੱਤਾ, ਫਿਰ ਅਸੀਂ ਜਿਹੜੀ ਜਿੱਤ ਪ੍ਰਾਪਤ।
ਵੈਸਾ ਐਕਸਪੈਕਟ ਕੀ ਕੀਤਾ?
ਕਿਹੜੇ ਹਲਕੇ ਤੋਂ ਕਮਜ਼ੋਰ ਰਹੇ ਜੇ ਤੇ?
ਨਹੀਂ, ਮੈਂ ਕਿਸੇ ਹਲਕੇ ਤੋਂ ਕਮਜ਼ੋਰ ਨਹੀਂ ਰਿਹਾ, ਮੈਂ ਜਿੱਤ ਗਿਆ, ਮੈਂ ਸਾਰੇ ਹਲਕਿਆਂ ਤੋਂ ਵਧੀਆ ਰਿਹਾ।
ਨਹੀਂ, ਵੈਸੇ ਐਕਸਪੈਕਟ ਕੀ ਕਰਦੇ ਸੀ ਤੁਸੀਂ ਵੀ ਕਿੰਨੀਆਂ ਕੁ ਵੋਟਾਂ ਤੇ ਜਿੱਤੋਗੇ, ਮਤਲਬ ਕੀ ਲੱਗਦਾ ਕੀ ਸੀ?
ਨਹੀਂ, ਦੇਖੋ, ਮੈਨੂੰ ਤਾਂ ਇਹ ਲੱਗਦਾ ਸੀ ਕਿ ਮੈਂ ਲੱਖ ਵੋਟ ਤੋਂ ਬਾਅਦ ਜਿੱਤਾਂਗਾ, ਪਰ ਫਿਰ ਜਦੋਂ ਟਾਈਮ ਘੱਟ ਮਿਲਣ ਕਰਕੇ, ਮੇਨ ਕਾਰਨ ਇਹ ਹੀ ਸੀਗਾ ਕਿ ਟਾਈਮ ਘੱਟ ਮਿਲਣ ਕਰਕੇ ਅਸੀਂ ਇਹ ਟਫ ਸਾਡਾ ਕੰਪੀਟੀਸ਼ਨ ਆਇਆ।
ਹਾਂਜੀ ਘੁਬਾਇਆ ਸਾਹਿਬ, ਅੱਜ ਦੀ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਘੁਬਾਇਆ ਸਾਹਿਬ, ਕਿਵੇਂ ਦੇਖਦੇ ਹੋ ਲੀਡ ਜਿਹੜੀ ਲਗਾਤਾਰ ਬਰਕਰਾਰ ਹੈ?
ਹੁਣ ਜਿਹੜੇ ਆ ਉਹ ਫਾਈਨਲ ਨੇ ਜੀ ਘੁਬਾਇਆ ਸਾਹਿਬ।
ਅਹ ਦੇਖੋ ਜੀ, ਫਿਰੋਜ਼ਪੁਰ ਦੀ ਪਾਰਲੀਮੈਂਟ ਹਲਕਾ ਜਿਹੜਾ ਕਾਂਗਰਸ ਪਾਰਟੀ ਜੋ ਜਿੱਤ ਚੁੱਕੀ ਹੈ, ਐਲਾਨ ਹੋਣਾ ਬਾਕੀ ਹੈ, ਕਿਸੇ ਵੀ ਵੇਲੇ ਹੋ ਸਕਦਾ ਹੈ। ਪੰਦਰਾਂ ਸੋਲਾਂ ਹਜ਼ਾਰ ਇੱਟ ਜਿਹੜੀ ਬਕਾਇਆ ਉਹ ਔਨ ਲੋਡ ਨਹੀਂ ਹੋਈ, ਉਹ ਜਦ ਹੋ ਜਾਏਗੀ ਉਸੇ ਵੇਲੇ ਹੀ ਜਦ ਸਰਟੀਫਿਕੇਟ ਇਸ਼ੂ ਹੋ ਜਾਏਗਾ ਤੇ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਪੈ ਚੁੱਕੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਨਹੀਂ, ਖੁਸ਼ੀ ਹੈ ਜੀ, ਜਦ ਬੰਦਾ ਜਿੱਤਦਾ ਹੈ ਤਾਂ ਖੁਸ਼ੀ ਤਾਂ ਕਿਉਂ ਨਹੀਂ ਹੁੰਦੀ।
ਮਾਰਜਨ ਕਿੰਨਾ ਹੈ ਜੀ?
ਮਾਰਜਨ ਤਾਂ ਚਾਰ ਤੋਂ ਪੰਜ ਦੇ ਵਿੱਚ ਹੈ, ਕਿਉਂਕਿ ਸੋਲਾਂ ਹਜ਼ਾਰ ਦਾ ਮੇਰੇ ਖਿਆਲ ਜੇ ਕੋਈ ਦੱਸ ਰਿਹਾ, ਉਹਦੇ 'ਚ ਹਜ਼ਾਰ ਉੱਪਰ ਜਾ ਸਕਦੀ, ਦੋ ਹਜ਼ਾਰ ਥੱਲੇ ਜਾ ਸਕਦੀ, ਹਜ਼ਾਰ ਮਤਲਬ ਇਸ ਤਰ੍ਹਾਂ।
ਘੁਬਾਇਆ ਸਾਹਿਬ, ਕਿੰਨਾ ਕੁ ਕਿੰਨਾ ਕੁ ਸਖਤ
ਕਿਵੇਂ ਦੇਖਦੇ ਹੋ ਲੋਕ ਸਭਾ ਲੋਕ ਸਭਾ ਦੇ ਵਿੱਚ ਸਾਰਿਆਂ ਤੋਂ ਜਿਹੜਾ ਸਖਤ ਮੁਕਾਬਲਾ ਫਿਰੋਜ਼ਪੁਰ ਦੀ ਸੀਟ ਤੇ ਸੀ?
ਇਹ ਦੇਖੋ, ਫਿਰੋਜ਼ਪੁਰ ਦੇ ਕੋਈ ਮੁਕਾਬਲਾ ਵਾ- ਵਾਲੀ ਨਹੀਂ ਸੀ ਗੱਲ, ਇਹ ਤਾਂ ਟਿਕਟ ਹੀ ਜਿਹੜੀ ਪੰਦਰਾਂ ਦੇ ਲੇਟ ਮਿਲੀ, ਦੂਜਿਆਂ ਨੇ ਮਹੀਨਾ ਮਹੀਨਾ ਉਹਨੂੰ ਪਹਿਲਾਂ ਟਿਕਟਾਂ ਮਿਲੀਆਂ ਹੀ ਸੀਗੀਆਂ, ਉਹ ਆਪਦਾ ਉਹ ਕੰਮ ਕਰ ਰਹੇ ਸੀ, ਲਗਾਤਾਰ ਚੱਲ ਰਿਹਾ ਸੀ। ਇਹ ਤਾਂ ਚਲੋ ਪੁਰਾਣਾ ਅਸਰ ਰਸੂਖ ਸੀ, ਚੌਥੀ ਵਾਰ ਮੈਂ ਇਲੈਕਸ਼ਨ ਲੜਿਆ, ਕੋਈ ਮੇਰੇ ਵਾਸਤੇ ਨਵਾਂ ਇਲੈਕਸ਼ਨ ਨਹੀਂ ਸੀਗਾ, ਨਹੀਂ ਤਾਂ ਨਵੀਂ ਜਗ੍ਹਾ ਤੇ ਪੰਦਰਾਂ ਦਿਨਾਂ 'ਚ ਇਲੈਕਸ਼ਨ ਕੋਈ ਜਿੱਤ ਹੀ ਨਹੀਂ ਸਕਦਾ। ਤੇ ਇਹ ਫਿਰ ਵੀ ਮੈਂ ਧੰਨਵਾਦੀ ਹਾਂ ਜਿਹੜੇ ਵੋਟਰ, ਜਿਹੜੇ ਮੇਰੇ ਭਰਾਵਾਂ ਨੇ ਬਹੁਤ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਹੈ। ਤੇ ਠੀਕ ਹੈ, ਜਿੱਤ ਹਾਰ ਜਿੰਨੇ ਵੀ ਘੱਟ ਤੇ ਹੋਈ ਹੈ, ਪਰ ਇਹ ਹੈ ਵੀ ਜਿੱਤ ਤਾਂ ਜਿੱਤ ਹੀ ਹੈ।
ਅਗਰ
ਉਮੀਦ ਕੀ ਸੀਗੀ ਘੁਬਾਇਆ ਸਾਹਿਬ ਸਰ, ਇਸ ਇਲੈਕਸ਼ਨ ਨੂੰ ਲੈ ਕੇ ਉਮੀਦ ਕੀ ਸੀਗੀ, Lead ਦੀ ਕਿੰਨੀ ਉਮੀਦ ਸੀ?
ਨਹੀਂ, ਮੈਨੂੰ ਤੇ Lead ਦੀ ਉਮੀਦ ਸੀਗੀ, ਪਰ ਮੈਂ ਉਹ ਦੂਸਰੇ ਕੈਂਡੀਡੇਟਾਂ ਤੋਂ ਤਾਂ ਪਿੱਛੇ ਸੀ ਨਾ। ਪੰਦਰਾਂ ਦਿਨ ਪਾਰਲੀਮੈਂਟ ਦਾ, ਪੰਦਰਾਂ ਦਿਨਾਂ ਚ ਇਲੈਕਸ਼ਨ ਕੋਈ ਜਿੱਤ ਸਕਦਾ? ਜਿੱਤ ਨਹੀਂ ਸਕਦਾ।
ਘੁਬਾਇਆ ਸਾਹਿਬ, ਲੋਕ ਸਭਾ ਦੀ ਸੀਟ ਤੇ ਕਿੰਨੀ ਵਾਰੀ ਬੈਠਣ ਜਾ ਰਹੇ ਹੋ?
ਮੈਂ ਤੀਸਰੀ ਵਾਰ ਪਰਮਾਤਮਾ ਦੀ ਕਿਰਪਾ ਦੇ ਨਾਲ, ਦੋ ਵਾਰ ਪਹਿਲਾਂ ਮੈਂ ਨੌਂ ਤੋਂ ਉੱਨੀ ਤੱਕ ਪਾਰਲੀਮੈਂਟ ਗਿਆ ਤੇ ਹੁਣ ਇਹ, ਅ, ਤੀ- ਅ, ਤੀਸਰੀ ਵਾਰ ਫਿਰ ਦੁਬਾਰਾ ਜਨਤਾ ਦਾ।
ਸਭ ਤੋਂ ਪਹਿਲਾ ਕੰਮ ਕਿਹੜਾ ਹੋਊਗਾ ਵਿਧਾਨ ਸਭਾ ਅਹ, ਲੋ- ਲੋਕ ਸਭਾ ਦੀ ਪੌੜੀਆਂ ਚੜ੍ਹਨ ਤੋਂ ਬਾਅਦ?
ਨਹੀਂ, ਦੇਖੋ, ਸਾਡੇ ਜਿਹੜੇ ਮੇਨ ਇੱਥੋਂ ਦੇ ਕੰਮ ਹੈ ਪੀਣ ਵਾਲਾ ਪਾਣੀ, ਕੈਂਸਰ ਦੇ ਤੇ ਐਜੂਕੇਸ਼ਨ, ਇੰਪਲਾਇਮੈਂਟ, ਬਾਰਡਰ ਦੇ ਬੜੀਆਂ ਮੁਸ਼ਕਲ ਹੈ, ਜ਼ਮੀਨਾਂ ਦੀ ਗੱਲ ਹੈ, ਇਹ ਸਾਰੇ ਕੰਮ ਕਰਨ ਵਾਲੇ ਹੈ ਤੇ ਮੈਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਕੰਮਾਂ ਨੂੰ ਸਾਰਿਆਂ ਨੂੰ ਪੂਰਾ ਕਰਾਉਂਗਾ।
ਘੁਬਾਇਆ ਸਾਹਿਬ, ਜਿਹੜਾ ਇਹ ਸੰਘਰਸ਼ ਚੱਲਿਆ, ਅ, ਤੁਸੀਂ ਕੈਂਪੇਨਿੰਗ ਕੀਤੀ, ਸਮਾਂ ਥੋੜਾ ਸੀਗਾ, ਕਿਹਨੂੰ ਮੰਨਦੇ ਹੋ ਅਹ, ਜਿਹੜਾ ਹੈਗਾ ਅਹ, ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੇ, ਪਾਰਟੀ ਦੇ ਕਿਹੜੇ ਕਿਹੜੇ ਬੰਦੇ?
ਨਹੀਂ, ਮੇਰੇ ਕਾਂਗਰਸ ਪਾਰਟੀ ਦੇ ਸਾਰੇ ਨੇ ਮੇਰੀ ਵਿਰੋ- ਜਿਹੜੀ ਹੈ ਮੇਰੇ ਨਾਲ ਚੱਲੇ। ਇੱਕ ਦੋ ਬੰਦਿਆਂ ਨੇ ਸ਼ਰੇਆਮ ਵਿਰੋਧਤਾ ਕੀਤੀ ਹੈ, ਉਹ ਅਸੀਂ ਪਾਰਟੀ ਦੇ ਨੋਟਿਸ ਤੇ ਲਿਆਵਾਂਗੇ। ਉਹੋ ਜਿਹੇ ਲੋਕਾਂ ਨੂੰ ਤਾਂ ਪਾਰਟੀ ਜਿਹਨੇ ਗਦਾਰੀ ਕਰਨੀ ਹੈ, ਗਦਾਰਾਂ ਨੂੰ ਪਾਰਟੀ ਤੋਂ ਕੱਢ ਦੇਣਾ ਚਾਹੀਦਾ। ਮੈਂ ਜ਼ਰੂਰ ਡਿਮਾਂਡ ਕਰਾਂ।
ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਕਿਸ ਤਰ੍ਹਾਂ ਵੇਖਦੇ ਜੇ?
ਦੋ ਹਜ਼ਾਰ ਸਤਾਈ ਵਿੱਚ ਸਵੀਪ ਹੋਏਗੀ ਕਾਂਗਰਸ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਏਗੀ।
ਅੱਜ ਅੱਜ ਕਿੰਨੀਆਂ ਵੋਟਾਂ ਤੇ ਜਿੱਤ ਹਾਸਲ ਕੀਤੀ ਹੈ?
ਅੱਜ ਮੈਂ ਨੀਅਰ ਅਬਾਊਟ ਪੰਜ ਹਜ਼ਾਰ, ਨੀਅਰ ਅਬਾਊਟ ਪੰਜ ਹਜ਼ਾਰ, ਪੰਦਰਾਂ ਸੋਲਾਂ ਹਜ਼ਾਰ ਵੋਟ ਰਹਿੰਦੀ ਹੈ, ਉਹ ਗਿਣਤੀ 'ਚ ਹਜ਼ਾਰ ਦੋ ਹਜ਼ਾਰ ਘੱਟ ਵੱਧ ਹੋਏਗੀ।
ਹੁਣ ਫਿਰ ਸ਼ੁਕਰਾਨਾ ਪ੍ਰਮਾਤਮਾ ਦਾ ਸਭ ਤੋਂ ਪਹਿਲਾਂ ਕਰਨ ਜਾ ਰਹੇ ਹੋ?
ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਹੈ, ਉਸ ਤੋਂ ਬਾਅਦ ਵੋਟਰਾਂ ਦਾ ਜਿਨ੍ਹਾਂ ਨੇ ਮੇਰਾ ਇੰਨਾ ਤਗੜੇ ਹੋ ਕੇ ਸਾਥ ਦਿੱਤਾ ਇੰਨੀ ਗਰਮੀ ਦੇ ਵਿੱਚ, ਤੇ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਇਹ ਸੀਟ ਅਸੀਂ ਕੱਢ ਕੇ ਕਾਂਗਰਸ ਦੀ ਉਨਤਾਲੀ ਸਾਲ ਬਾਅਦ ਇਹ ਜਿਹੜੀ ਇਹ ਕਾਂਗਰਸ ਇੱਥੋਂ ਜਿੱਤੀ ਹੈ, ਤੇ ਇੰਨਾ ਲੰਬਾ ਸਮਾਂ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਨਹੀਂ ਪਈ, ਤੇ ਮੈਨੂੰ ਤਾਂ ਪੂਰੀ ਖੁਸ਼ੀ ਹੈ ਕਿ ਅਸੀਂ ਉਨਤਾਲੀ ਸਾਲ ਬਾਅਦ ਜਿਹੜੀ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾ।
ਹਾਂ,
ਘੁਬਾਇਆ ਸਾਹਿਬ, ਬਰਾਦਰੀ ਦਾ ਸਾਥ ਮਿਲਿਆ ਜੀ?
ਵੈਸੇ ਵੈਸੇ ਐਕਸਪੈਕਟ ਕੀ ਕੀਤਾ
ਨਹੀਂ, ਮੈਨੂੰ ਬਰਾਦਰੀ ਦਾ ਤਾਂ ਪੂਰਾ ਸਾਥ ਮਿਲਿਆ, ਬਾਕੀ ਵੀ ਕਮਿਊਨਿਟੀਆਂ ਨੇ ਮੇਰਾ ਪੂਰਾ ਸਾਥ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਚੱਲੇ ਹੈ ਤੇ ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਹੈ। ਤਾਂ ਕਰਕੇ ਕਾਂਗਰਸ ਦੇ ਜਿਹੜੇ ਵਰਕਰ ਸੀ ਉਹਨਾਂ ਨੇ ਪੂਰਾ ਸਾਥ ਦਿੱਤਾ ਹੈ, ਫਿਰ ਅਸੀਂ ਜਿਹੜੀ ਜਿੱਤ ਪ੍ਰਾਪਤ।
ਵੈਸਾ ਐਕਸਪੈਕਟ ਕੀ ਕੀਤਾ?
ਕਿਹੜੇ ਹਲਕੇ ਤੋਂ ਕਮਜ਼ੋਰ ਰਹੇ ਜੇ ਤੇ?
ਨਹੀਂ, ਮੈਂ ਕਿਸੇ ਹਲਕੇ ਤੋਂ ਕਮਜ਼ੋਰ ਨਹੀਂ ਰਿਹਾ, ਮੈਂ ਜਿੱਤ ਗਿਆ, ਮੈਂ ਸਾਰੇ ਹਲਕਿਆਂ ਤੋਂ ਵਧੀਆ ਰਿਹਾ।
ਨਹੀਂ, ਵੈਸੇ ਐਕਸਪੈਕਟ ਕੀ ਕਰਦੇ ਸੀ ਤੁਸੀਂ ਵੀ ਕਿੰਨੀਆਂ ਕੁ ਵੋਟਾਂ ਤੇ ਜਿੱਤੋਗੇ, ਮਤਲਬ ਕੀ ਲੱਗਦਾ ਕੀ ਸੀ?
ਨਹੀਂ, ਦੇਖੋ, ਮੈਨੂੰ ਤਾਂ ਇਹ ਲੱਗਦਾ ਸੀ ਕਿ ਮੈਂ ਲੱਖ ਵੋਟ ਤੋਂ ਬਾਅਦ ਜਿੱਤਾਂਗਾ, ਪਰ ਉਹ ਫਿਰ ਜਦੋਂ ਟਾਈਮ ਘੱਟ ਮਿਲਣ ਕਰਕੇ, ਮੇਨ ਕਾਰਨ ਇਹ ਹੀ ਸੀਗਾ ਕਿ ਟਾਈਮ ਘੱਟ ਮਿਲਣ ਕਰਕੇ ਅਸੀਂ ਇਹ ਟਫ ਸਾਡਾ ਕੰਪੀਟੀਸ਼ਨ ਆਇਆ।
ਹਾਂਜੀ ਘੁਬਾਇਆ ਸਾਹਿਬ, ਅੱਜ ਦੀ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਘੁਬਾਇਆ ਸਾਹਿਬ, ਕਿਵੇਂ ਦੇਖਦੇ ਹੋ ਲੀਡ ਜਿਹੜੀ ਲਗਾਤਾਰ ਬਰਕਰਾਰ ਹੈ,
ਹੁਣ ਜਿਹੜੇ ਆ ਉਹ ਫਾਈਨਲ ਨੇ ਜੀ।
ਅਹ ਦੇਖੋ ਜੀ, ਅਹ ਫਿਰੋਜ਼ਪੁਰ ਦੀ ਪਾਰਲੀਮੈਂਟ ਹਲਕਾ ਜਿਹੜਾ ਕਾਂਗਰਸ ਪਾਰਟੀ ਜੋ ਜਿੱਤ ਚੁੱਕੀ ਹੈ, ਐਲਾਨ ਹੋਣਾ ਬਾਕੀ ਹੈ, ਕਿਸੇ ਵੀ ਵੇਲੇ ਹੋ ਸਕਦਾ ਹੈ।
ਘੁਬਾਇਆ ਸਾਹਿਬ,
ਪੰਦਰਾਂ ਸੋਲਾਂ ਹਜ਼ਾਰ ਇੱਟ ਜਿਹੜੀ ਬਕਾਇਆ ਉਹ ਔਨ ਲੋਡ ਨਹੀਂ ਹੋਈ, ਉਹ ਜਦ ਹੋ ਜਾਏਗੀ ਉਸੇ ਵੇਲੇ ਹੀ ਜਦ ਸਰਟੀਫਿਕੇਟ ਇਸ਼ੂ ਹੋ ਜਾਏਗਾ ਤੇ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਪੈ ਚੁੱਕੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਨਹੀਂ, ਖੁਸ਼ੀ ਹੈ ਜੀ, ਜਦ ਬੰਦਾ ਜਿੱਤਦਾ ਹੈ ਤਾਂ ਖੁਸ਼ੀ ਤਾਂ ਕਿਉਂ ਨਹੀਂ ਹੁੰਦੀ।
ਮਾਰਜਨ ਕਿੰਨਾ ਹੈ ਜੀ?
ਮਾਰਜਨ ਤਾਂ ਚਾਰ ਤੋਂ ਪੰਜ ਦੇ ਵਿੱਚ ਹੈ, ਕਿਉਂਕਿ ਸੋਲਾਂ ਹਜ਼ਾਰ ਦਾ ਮੇਰੇ ਖਿਆਲ ਜੇ ਕੋਈ ਦੱਸ ਰਿਹਾ, ਉਹਦੇ 'ਚ ਹਜ਼ਾਰ ਉੱਪਰ ਜਾ ਸਕਦੀ, ਦੋ ਹਜ਼ਾਰ ਥੱਲੇ ਜਾ ਸਕਦੀ, ਹਜ਼ਾਰ ਮਤਲਬ ਇਸ ਤਰ੍ਹਾਂ।
ਘੁਬਾਇਆ ਸਾਹਿਬ, ਕਿੰਨਾ ਕੁ ਕਿੰਨਾ ਕੁ ਸਖਤ
ਕਿਵੇਂ ਦੇਖਦੇ ਹੋ ਲੋਕ ਸਭਾ ਲੋਕ ਸਭਾ ਦੇ ਵਿੱਚ ਸਾਰਿਆਂ ਤੋਂ ਜਿਹੜਾ ਸਖਤ ਮੁਕਾਬਲਾ ਫਿਰੋਜ਼ਪੁਰ ਦੀ ਸੀਟ ਤੇ ਸੀ?
ਇਹ ਦੇਖੋ, ਫਿਰੋਜ਼ਪੁਰ ਦੇ ਕੋਈ ਮੁਕਾਬਲਾ ਵਾ- ਵਾਲੀ ਨਹੀਂ ਸੀ ਗੱਲ, ਇਹ ਤਾਂ ਟਿਕਟ ਹੀ ਜਿਹੜੀ ਪੰਦਰਾਂ ਦੇ ਲੇਟ ਮਿਲੀ। ਦੂਜਿਆਂ ਨੇ ਮਹੀਨਾ ਮਹੀਨਾ ਉਹਨੂੰ ਪਹਿਲਾਂ ਟਿਕਟਾਂ ਮਿਲੀਆਂ ਹੀ ਸੀਗੀਆਂ, ਉਹ ਆਪਦਾ ਉਹ ਕੰਮ ਕਰ ਰਹੇ ਸੀ, ਲਗਾਤਾਰ ਚੱਲ ਰਿਹਾ ਸੀ। ਇਹ ਤਾਂ ਚਲੋ ਪੁਰਾਣਾ ਅਸਰ ਰਸੂਖ ਸੀ, ਚੌਥੀ ਵਾਰ ਮੈਂ ਇਲੈਕਸ਼ਨ ਲੜਿਆ, ਕੋਈ ਮੇਰੇ ਵਾਸਤੇ ਨਵਾਂ ਇਲੈਕਸ਼ਨ ਨਹੀਂ ਸੀਗਾ। ਨਹੀਂ ਤਾਂ ਨਵੀਂ ਜਗ੍ਹਾ ਤੇ ਪੰਦਰਾਂ ਦਿਨਾਂ 'ਚ ਇਲੈਕਸ਼ਨ ਕੋਈ ਜਿੱਤ ਹੀ ਨਹੀਂ ਸਕਦਾ। ਤੇ ਇਹ ਫਿਰ ਵੀ ਮੈਂ ਧੰਨਵਾਦੀ ਹਾਂ ਜਿਹੜੇ ਵੋਟਰ, ਜਿਹੜੇ ਮੇਰੇ ਭਰਾਵਾਂ ਨੇ ਬਹੁਤ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਹੈ।
ਤੇ ਠੀਕ ਹੈ, ਜਿੱਤ ਹਾਰ ਜਿੰਨੇ ਵੀ ਘੱਟ ਤੇ ਹੋਈ ਹੈ, ਪਰ ਇਹ ਹੈ ਵੀ ਜਿੱਤ ਤਾਂ ਜਿੱਤ ਹੀ ਹੈ।
ਉਮੀਦ ਕੀ ਸੀਗੀ ਘੁਬਾਇਆ ਸਾਹਿਬ ਸਾਰੇ ਇਸ ਇਲੈਕਸ਼ਨ ਨੂੰ ਲੈ ਕੇ, ਉਮੀਦ ਕੀ ਸੀਗੀ, Lead ਦੀ ਕਿੰਨੀ ਉਮੀਦ ਸੀ?
ਨਹੀਂ, ਮੈਨੂੰ ਤੇ Lead ਦੀ ਉਮੀਦ ਸੀਗੀ, ਪਰ ਮੈਂ ਉਹ ਦੂਸਰੇ ਕੈਂਡੀਡੇਟਾਂ ਤੋਂ ਤਾਂ ਪਿੱਛੇ ਸੀ ਨਾ। ਪੰਦਰਾਂ ਦਿਨ ਪਾਰਲੀਮੈਂਟ ਦਾ, ਪੰਦਰਾਂ ਦਿਨਾਂ ਚ ਇਲੈਕਸ਼ਨ ਕੋਈ ਜਿੱਤ ਸਕਦਾ? ਜਿੱਤ ਨਹੀਂ ਸਕਦਾ।
ਘੁਬਾਇਆ ਸਾਹਿਬ, ਲੋਕ ਸਭਾ ਦੀ ਸੀਟ ਤੇ ਕਿੰਨੀ ਵਾਰੀ ਬੈਠਣ ਜਾ ਰਹੇ ਹੋ?
ਮੈਂ ਤੀਸਰੀ ਵਾਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਦੋ ਵਾਰ ਪਹਿਲਾਂ ਮੈਂ ਨੌਂ ਤੋਂ ਉੱਨੀ ਤੱਕ ਪਾਰਲੀਮੈਂਟ ਗਿਆ ਤੇ ਹੁਣ ਇਹ ਅ, ਤੀ- ਅ, ਤੀਸਰੀ ਵਾਰ ਫਿਰ ਦੁਬਾਰਾ ਜਨਤਾ ਦਾ।
ਸਭ ਤੋਂ ਪਹਿਲਾ ਕੰਮ ਕਿਹੜਾ ਹੋਊਗਾ ਵਿਧਾਨ ਸਭਾ ਅਹ, ਲੋ- ਅਹ, ਲੋਕ ਸਭਾ ਦੀ ਪੌੜੀਆਂ ਚੜ੍ਹਨ ਤੋਂ ਬਾਅਦ?
ਨਹੀਂ, ਦੇਖੋ, ਸਾਡੇ ਜਿਹੜੇ ਮੇਨ ਇੱਥੋਂ ਦੇ ਕੰਮ ਹੈ ਪੀਣ ਵਾਲਾ ਪਾਣੀ, ਕੈਂਸਰ ਦੇ ਤੇ ਐਜੂਕੇਸ਼ਨ, ਇੰਪਲਾਇਮੈਂਟ, ਬਾਰਡਰ ਦੇ ਬੜੀਆਂ ਮੁਸ਼ਕਲ ਹੈ, ਜ਼ਮੀਨਾਂ ਦੀ ਗੱਲ ਹੈ, ਇਹ ਸਾਰੇ ਕੰਮ ਕਰਨ ਵਾਲੇ ਹੈ ਤੇ ਮੈਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਕੰਮਾਂ ਨੂੰ ਸਾਰਿਆਂ ਨੂੰ ਪੂਰਾ ਕਰਾਉਂਗਾ।
ਘੁਬਾਇਆ ਸਾਹਿਬ, ਜਿਹੜਾ ਇਹ ਸੰਘਰਸ਼ ਚੱਲਿਆ, ਅ, ਤੁਸੀਂ ਕੈਂਪੇਨਿੰਗ ਕੀਤੀ, ਸਮਾਂ ਥੋੜਾ ਸੀਗਾ, ਕਿਹਨੂੰ ਮੰਨਦੇ ਹੋ ਅ, ਜਿਹੜਾ ਹੈਗਾ ਅ, ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੇ, ਪਾਰਟੀ ਦੇ ਕਿਹੜੇ ਕਿਹੜੇ ਬੰਦੇ?
ਨਹੀਂ, ਮੇਰੇ ਕਾਂਗਰਸ ਪਾਰਟੀ ਦੇ ਸਾਰੇ ਨੇ ਮੇਰੀ ਵ- ਜਿਹੜੀ ਹੈ ਮੇਰੇ ਨਾਲ ਚੱਲੇ। ਇੱਕ ਦੋ ਬੰਦਿਆਂ ਨੇ ਸ਼ਰੇਆਮ ਵਿਰੋਧਤਾ ਕੀਤੀ ਹੈ, ਉਹ ਅਸੀਂ ਪਾਰਟੀ ਦੇ ਨੋਟਿਸ ਤੇ ਲਿਆਵਾਂਗੇ। ਉਹੋ ਜਿਹੇ ਲੋਕਾਂ ਨੂੰ ਤਾਂ ਪਾਰਟੀ ਜਿਹਨੇ ਗਦਾਰੀ ਕਰਨੀ ਹੈ, ਗਦਾਰਾਂ ਨੂੰ ਪਾਰਟੀ ਤੋਂ ਕੱਢ ਦੇਣਾ ਚਾਹੀਦਾ। ਮੈਂ ਜ਼ਰੂਰ ਡਿਮਾਂਡ ਕਰਾਂ।
ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਕਿਸ ਤਰ੍ਹਾਂ ਵੇਖਦੇ ਜੇ?
ਦੋ ਹਜ਼ਾਰ ਸਤਾਈ ਵਿੱਚ ਸਵੀਪ ਹੋਏਗੀ ਕਾਂਗਰਸ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਏਗੀ।
ਅੱਜ ਅੱਜ ਕਿੰਨੀਆਂ ਵੋਟਾਂ ਤੇ ਜਿੱਤ ਹਾਸਲ ਕੀਤੀ ਹੈ?
ਅੱਜ ਮੈਂ ਨੀਅਰ ਅਬਾਊਟ ਪੰਜ ਹਜ਼ਾਰ, ਨੀਅਰ ਅਬਾਊਟ ਪੰਜ ਹਜ਼ਾਰ, ਪੰਦਰਾਂ ਸੋਲਾਂ ਹਜ਼ਾਰ ਰੇਟ ਵੋਟ ਰਹਿੰਦੀ ਹੈ, ਉਹ ਗਿਣਤੀ 'ਚ ਹਜ਼ਾਰ ਦੋ ਹਜ਼ਾਰ ਘੱਟ ਵੱਧ ਹੋਏਗੀ।
ਹੁਣ ਫਿਰ ਸ਼ੁਕਰਾਨਾ ਪ੍ਰਮਾਤਮਾ ਦਾ ਸਭ ਤੋਂ ਪਹਿਲਾਂ ਕਰਨ ਜਾ ਰਹੇ ਹੋ?
ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਹੈ, ਉਸ ਤੋਂ ਬਾਅਦ ਵੋਟਰਾਂ ਦਾ, ਜਿਨ੍ਹਾਂ ਨੇ ਮੇਰਾ ਇੰਨਾ ਤਗੜੇ ਹੋ ਕੇ ਸਾਥ ਦਿੱਤਾ ਇੰਨੀ ਗਰਮੀ ਦੇ ਵਿੱਚ, ਤੇ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਇਹ ਸੀਟ ਅਸੀਂ ਕੱਢ ਕੇ ਕਾਂਗਰਸ ਦੀ ਉਨਤਾਲੀ ਸਾਲ ਬਾਅਦ ਇਹ ਜਿਹੜੀ ਇਹ ਕਾਂਗਰਸ ਇੱਥੋਂ ਜਿੱਤੀ ਹੈ।
ਹਾਂ,
ਤੇ ਇੰਨਾ ਲੰਬਾ ਸਮਾਂ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਨਹੀਂ ਪਈ, ਤੇ ਮੈਨੂੰ ਤਾਂ ਪੂਰੀ ਖੁਸ਼ੀ ਹੈ ਕਿ ਅਸੀਂ ਉਨਤਾਲੀ ਸਾਲ ਬਾਅਦ ਜਿਹੜੀ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾ।
ਘੁਬਾਇਆ ਸਾਹਿਬ, ਬਰਾਦਰੀ ਦਾ ਸਾਥ ਮਿਲਿਆ ਜੀ?
ਵੈਸੇ ਵੈਸੇ ਐਕਸਪੈਕਟ ਕੀ ਕੀਤਾ
ਨਹੀਂ, ਮੈਨੂੰ ਬਰਾਦਰੀ ਦਾ ਤਾਂ ਪੂਰਾ ਸਾਥ ਮਿਲਿਆ, ਬਾਕੀ ਵੀ ਕਮਿਊਨਿਟੀਆਂ ਨੇ ਮੇਰਾ ਪੂਰਾ ਸਾਥ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਚੱਲੇ ਹੈ ਤੇ ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਹੈ। ਤਾਂ ਕਰਕੇ ਕਾਂਗਰਸ ਦੇ ਜਿਹੜੇ ਵਰਕਰ ਸੀ ਉਹਨਾਂ ਨੇ ਪੂਰਾ ਸਾਥ ਦਿੱਤਾ ਹੈ, ਫਿਰ ਅਸੀਂ ਜਿਹੜੀ ਜਿੱਤ ਪ੍ਰਾਪਤ।
ਵੈਸੇ ਐਕਸਪੈਕਟ ਕੀ ਕੀਤਾ?
ਕਿਹੜੇ ਹਲਕੇ ਤੋਂ ਕਮਜ਼ੋਰ ਰਹੇ ਜੇ ਤੇ?
ਨਹੀਂ, ਮੈਂ ਕਿਸੇ ਹਲਕੇ ਤੋਂ ਕਮਜ਼ੋਰ ਨਹੀਂ ਰਿਹਾ, ਮੈਂ ਜਿੱਤ ਗਿਆ, ਮੈਂ ਸਾਰੇ ਹਲਕਿਆਂ ਤੋਂ ਵਧੀਆ ਰਿਹਾ।
ਨਹੀਂ, ਵੈਸੇ ਐਕਸਪੈਕਟ ਕੀ ਕਰਦੇ ਸੀ ਤੁਸੀਂ ਵੀ ਕਿੰਨੀਆਂ ਕੁ ਵੋਟਾਂ ਤੇ ਜਿੱਤੋਗੇ, ਮਤਲਬ ਕੀ ਲੱਗਦਾ ਕੀ ਸੀ?
ਨਹੀਂ, ਦੇਖੋ, ਮੈਨੂੰ ਤਾਂ ਇਹ ਲੱਗਦਾ ਸੀ ਕਿ ਮੈਂ ਲੱਖ ਵੋਟ ਤੋਂ ਬਾਅਦ ਜਿੱਤਾਂਗਾ, ਪਰ ਫਿਰ ਜਦੋਂ ਟਾਈਮ ਘੱਟ ਮਿਲਣ ਕਰਕੇ, ਮੇਨ ਕਾਰਨ ਇਹ ਹੀ ਸੀਗਾ ਕਿ ਟਾਈਮ ਘੱਟ ਮਿਲਣ ਕਰਕੇ ਅਸੀਂ ਇਹ ਟਫ ਸਾਡਾ ਕੰਪੀਟੀਸ਼ਨ ਆਇਆ।
ਹਾਂਜੀ ਘੁਬਾਇਆ ਸਾਹਿਬ, ਅੱਜ ਦੀ ਜਿੱਤ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਘੁਬਾਇਆ ਸਾਹਿਬ, ਕਿਵੇਂ ਦੇਖਦੇ ਹੋ Lead ਜਿਹੜੀ ਲਗਾਤਾਰ ਬਰਕਰਾਰ ਹੈ?
ਹੁਣ ਜਿਹੜੇ ਆ ਉਹ ਫਾਈਨਲ ਨੇ ਜੀ ਘੁਬਾਇਆ ਸਾਹਿਬ।
ਅਹ ਦੇਖੋ ਜੀ, ਅਹ ਫਿਰੋਜ਼ਪੁਰ ਦੀ ਪਾਰਲੀਮੈਂਟ ਹਲਕਾ ਜਿਹੜਾ ਕਾਂਗਰਸ ਪਾਰਟੀ ਜੋ ਜਿੱਤ ਚੁੱਕੀ ਹੈ, ਐਲਾਨ ਹੋਣਾ ਬਾਕੀ ਹੈ, ਕਿਸੇ ਵੀ ਵੇਲੇ ਹੋ ਸਕਦਾ ਹੈ। ਪੰਦਰਾਂ ਸੋਲਾਂ ਹਜ਼ਾਰ ਇੱਟ ਜਿਹੜੀ ਬਕਾਇਆ ਉਹ ਔਨ ਲੋਡ ਨਹੀਂ ਹੋਈ, ਉਹ ਜਦ ਹੋ ਜਾਏਗੀ ਉਸੇ ਵੇਲੇ ਹੀ ਜਦ ਸਰਟੀਫਿਕੇਟ ਇਸ਼ੂ ਹੋ ਜਾਏਗਾ ਤੇ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਪੈ ਚੁੱਕੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਨਹੀਂ, ਖੁਸ਼ੀ ਹੈ ਜੀ, ਜਦ ਬੰਦਾ ਜਿੱਤਦਾ ਹੈ ਤਾਂ ਖੁਸ਼ੀ ਤਾਂ ਕਿਉਂ ਨਹੀਂ ਹੁੰਦੀ।
ਮਾਰਜਨ ਕਿੰਨਾ ਹੈ ਜੀ?
ਮਾਰਜਨ ਤਾਂ ਚਾਰ ਤੋਂ ਪੰਜ ਦੇ ਵਿੱਚ ਹੈ, ਕਿਉਂਕਿ ਸੋਲਾਂ ਹਜ਼ਾਰ ਦਾ ਮੇਰੇ ਖਿਆਲ ਜੇ ਕੋਈ ਦੱਸ ਰਿਹਾ, ਉਹਦੇ 'ਚ ਹਜ਼ਾਰ ਉੱਪਰ ਜਾ ਸਕਦੀ, ਦੋ ਹਜ਼ਾਰ ਥੱਲੇ ਜਾ ਸਕਦੀ ਹਜ਼ਾਰ, ਮਤਲਬ ਇਸ ਤਰ੍ਹਾਂ।
ਘੁਬਾਇਆ ਸਾਹਿਬ, ਕਿੰਨਾ ਕੁ ਕਿੰਨਾ ਕੁ ਸਖਤ
ਕਿਵੇਂ ਦੇਖਦੇ ਹੋ ਲੋਕ ਸਭਾ ਲੋਕ ਸਭਾ ਦੇ ਵਿੱਚ ਸਾਰਿਆਂ ਤੋਂ ਜਿਹੜਾ ਸਖਤ ਮੁਕਾਬਲਾ ਫਿਰੋਜ਼ਪੁਰ ਦੀ ਸੀਟ ਤੇ ਸੀ?
ਇਹ ਦੇਖੋ, ਫਿਰੋਜ਼ਪੁਰ ਦੇ ਕੋਈ ਮੁਕਾਬਲਾ ਵਾ- ਵਾਲੀ ਨਹੀਂ ਸੀ ਗੱਲ, ਇਹ ਤਾਂ ਟਿਕਟ ਹੀ ਜਿਹੜੀ ਪੰਦਰਾਂ ਦੇ ਲੇਟ ਮਿਲੀ। ਦੂਜਿਆਂ ਨੇ ਮਹੀਨਾ ਮਹੀਨਾ ਉਹਨੂੰ ਪਹਿਲਾਂ ਟਿਕਟਾਂ ਮਿਲੀਆਂ ਹੀ ਸੀਗੀਆਂ, ਉਹ ਆਪਦਾ ਉਹ ਕੰਮ ਕਰ ਰਹੇ ਸੀ, ਲਗਾਤਾਰ ਚੱਲ ਰਿਹਾ ਸੀ। ਇਹ ਤਾਂ ਚਲੋ ਪੁਰਾਣਾ ਅਸਰ ਰਸੂਖ ਸੀ। ਚੌਥੀ ਵਾਰ ਮੈਂ ਇਲੈਕਸ਼ਨ ਲੜਿਆ, ਕੋਈ ਮੇਰੇ ਵਾਸਤੇ ਨਵਾਂ ਇਲੈਕਸ਼ਨ ਨਹੀਂ ਸੀਗਾ। ਨਹੀਂ ਤਾਂ ਨਵੀਂ ਜਗ੍ਹਾ ਤੇ ਪੰਦਰਾਂ ਦਿਨਾਂ 'ਚ ਇਲੈਕਸ਼ਨ ਕੋਈ ਜਿੱਤ ਹੀ ਨਹੀਂ ਸਕਦਾ। ਤੇ ਇਹ ਫਿਰ ਵੀ ਮੈਂ ਧੰਨਵਾਦੀ ਹਾਂ ਜਿਹੜੇ ਵੋਟਰ, ਜਿਹੜੇ ਮੇਰੇ ਭਰਾਵਾਂ ਨੇ ਬਹੁਤ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਹੈ। ਤੇ ਠੀਕ ਹੈ, ਜਿੱਤ ਹਾਰ ਜਿੰਨੇ ਵੀ ਘੱਟ ਤੇ ਹੋਈ ਹੈ, ਪਰ ਇਹ ਹੈ ਵੀ ਜਿੱਤ ਤਾਂ ਜਿੱਤ ਹੀ ਹੈ।
ਉਮੀਦ ਕੀ ਸੀਗੀ ਅਹ ਘੁਬਾਇਆ ਸਾਹਿਬ ਸਰ, ਇਸ ਇਲੈਕਸ਼ਨ ਨੂੰ ਲੈ ਕੇ ਉਮੀਦ ਕੀ ਸੀਗੀ, Lead ਦੀ ਕਿੰਨੀ ਉਮੀਦ ਸੀ?
ਨਹੀਂ, ਮੈਨੂੰ ਤੇ Lead ਦੀ ਉਮੀਦ ਸੀਗੀ, ਪਰ ਮੈਂ ਉਹ ਦੂਸਰੇ ਕੈਂਡੀਡੇਟਾਂ ਤੋਂ ਤਾਂ ਪਿੱਛੇ ਸੀ ਨਾ। ਪੰਦਰਾਂ ਦਿਨ ਪਾਰਲੀਮੈਂਟ ਦਾ, ਪੰਦਰਾਂ ਦਿਨਾਂ ਚ ਇਲੈਕਸ਼ਨ ਕੋਈ ਜਿੱਤ ਸਕਦਾ? ਜਿੱਤ ਨਹੀਂ ਸਕਦਾ।
ਘੁਬਾਇਆ ਸਾਹਿਬ, ਲੋਕ ਸਭਾ ਦੀ ਸੀਟ ਤੇ ਕਿੰਨੀ ਵਾਰੀ ਬੈਠਣ ਜਾ ਰਹੇ ਹੋ?
ਮੈਂ ਤੀਸਰੀ ਵਾਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਦੋ ਵਾਰ ਪਹਿਲਾਂ ਮੈਂ ਨੌਂ ਤੋਂ ਉੱਨੀ ਤੱਕ ਪਾਰਲੀਮੈਂਟ ਗਿਆ ਤੇ ਹੁਣ ਇਹ ਅ, ਤੀ- ਅ, ਤੀਸਰੀ ਵਾਰ ਫਿਰ ਦੁਬਾਰਾ ਜਨਤਾ ਦਾ ਕਰਨਾ।
ਸਭ ਤੋਂ ਪਹਿਲਾ ਕੰਮ ਕਿਹੜਾ ਹੋਊਗਾ ਵਿਧਾਨ ਸਭਾ ਅਹ, ਲੋ- ਅਹ, ਲੋਕ ਸਭਾ ਦੀ ਪੌੜੀਆਂ ਚੜ੍ਹਨ ਤੋਂ ਬਾਅਦ?
ਨਹੀਂ, ਦੇਖੋ, ਸਾਡੇ ਜਿਹੜੇ ਮੇਨ ਇੱਥੋਂ ਦੇ ਕੰਮ ਹੈ ਪੀਣ ਵਾਲਾ ਪਾਣੀ, ਕੈਂਸਰ ਦੇ ਤੇ ਐਜੂਕੇਸ਼ਨ, ਇੰਪਲਾਇਮੈਂਟ, ਬਾਰਡਰ ਦੇ ਬੜੀਆਂ ਮੁਸ਼ਕਲ ਹੈ, ਜ਼ਮੀਨਾਂ ਦੀ ਗੱਲ ਹੈ, ਇਹ ਸਾਰੇ ਕੰਮ ਕਰਨ ਵਾਲੇ ਹੈ ਤੇ ਮੈਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਕੰਮਾਂ ਨੂੰ ਸਾਰਿਆਂ ਨੂੰ ਪੂਰਾ ਕਰਾਉਂਗਾ।
ਘੁਬਾਇਆ ਸਾਹਿਬ, ਜਿਹੜਾ ਇਹ ਸੰਘਰਸ਼ ਚੱਲਿਆ, ਅ, ਤੁਸੀਂ ਕੈਂਪੇਨਿੰਗ ਕੀਤੀ, ਸਮਾਂ ਥੋੜਾ ਸੀਗਾ, ਕਿਹਨੂੰ ਮੰਨਦੇ ਹੋ ਅ, ਜਿਹੜਾ ਹੈਗਾ ਅ, ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੇ, ਪਾਰਟੀ ਦੇ ਕਿਹੜੇ ਕਿਹੜੇ ਬੰਦੇ?
ਨਹੀਂ, ਮੇਰੇ ਕਾਂਗਰਸ ਪਾਰਟੀ ਦੇ ਸਾਰੇ ਨੇ ਮੇਰੀ ਵ- ਜਿਹੜੀ ਹੈ ਮੇਰੇ ਨਾਲ ਚੱਲੇ। ਇੱਕ ਦੋ ਬੰਦਿਆਂ ਨੇ ਸ਼ਰੇਆਮ ਵਿਰੋਧਤਾ ਕੀਤੀ ਹੈ, ਉਹ ਅਸੀਂ ਪਾਰਟੀ ਦੇ ਨੋਟਿਸ ਤੇ ਲਿਆਵਾਂਗੇ। ਉਹੋ ਜਿਹੇ ਲੋਕਾਂ ਨੂੰ ਤਾਂ ਪਾਰਟੀ ਜਿਹਨੇ ਗਦਾਰੀ ਕਰਨੀ ਹੈ, ਗਦਾਰਾਂ ਨੂੰ ਪਾਰਟੀ ਤੋਂ ਕੱਢ ਦੇਣਾ ਚਾਹੀਦਾ। ਮੈਂ ਜ਼ਰੂਰ ਡਿਮਾਂਡ ਕਰਾਂ।
ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਕਿਸ ਤਰ੍ਹਾਂ ਵੇਖਦੇ ਜੇ?
ਦੋ ਹਜ਼ਾਰ ਸਤਾਈ ਵਿੱਚ ਸਵੀਪ ਹੋਏਗੀ ਕਾਂਗਰਸ ਦੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਏਗੀ।
ਅੱਜ ਅੱਜ ਕਿੰਨੀਆਂ ਵੋਟਾਂ ਤੇ ਜਿੱਤ ਹਾਸਲ ਕੀਤੀ ਹੈ?
ਅੱਜ ਮੈਂ ਨੀਅਰ ਅਬਾਊਟ ਪੰਜ ਹਜ਼ਾਰ, ਨੀਅਰ ਅਬਾਊਟ ਪੰਜ ਹਜ਼ਾਰ, ਪੰਦਰਾਂ ਸੋਲਾਂ ਹਜ਼ਾਰ ਰੇਟ ਵੋਟ ਰਹਿੰਦੀ ਹੈ, ਉਹ ਗਿਣਤੀ 'ਚ ਹਜ਼ਾਰ ਦੋ ਹਜ਼ਾਰ ਘੱਟ ਵੱਧ
ਇਕਤਾਲੀ ਸੌ ਸੈਂਤੀ।
ਹੁਣ ਫਿਰ ਸ਼ੁਕਰਾਨਾ ਪ੍ਰਮਾਤਮਾ ਦਾ ਸਭ ਤੋਂ ਪਹਿਲਾਂ ਕਰਨ ਜਾ ਰਹੇ ਹੋ?
ਹੋਏਗੀ। ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਹੈ, ਉਸ ਤੋਂ ਬਾਅਦ ਵੋਟਰਾਂ ਦਾ, ਜਿਨ੍ਹਾਂ ਨੇ ਮੇਰਾ ਇੰਨਾ ਤਗੜੇ ਹੋ ਕੇ ਸਾਥ ਦਿੱਤਾ ਇੰਨੀ ਗਰਮੀ ਦੇ ਵਿੱਚ, ਤੇ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਇਹ ਸੀਟ ਅਸੀਂ ਕੱਢ ਕੇ ਕਾਂਗਰਸ ਦੀ, ਉਨਤਾਲੀ ਸਾਲ ਬਾਅਦ ਇਹ ਜਿਹੜੀ ਇਹ ਕਾਂਗਰਸ ਇੱਥੋਂ ਜਿੱਤੀ ਹੈ।
ਹਾਂ।
ਤੇ ਇੰਨਾ ਲੰਬਾ ਸਮਾਂ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਨਹੀਂ ਪਈ, ਤੇ ਮੈਨੂੰ ਤਾਂ ਪੂਰੀ ਖੁਸ਼ੀ ਹੈ ਕਿ ਅਸੀਂ ਉਨਤਾਲੀ ਸਾਲ ਬਾਅਦ ਜਿਹੜੀ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾ।
ਘੁਬਾਇਆ ਸਾਹਿਬ, ਬਰਾਦਰੀ ਦਾ ਸਾਥ ਮਿਲਿਆ ਜੀ?
ਵੈਸੇ ਵੈਸੇ ਐਕਸਪੈਕਟ ਕੀ ਕੀਤਾ ਸੀ?
ਨਹੀਂ, ਮੈਨੂੰ ਬਰਾਦਰੀ ਦਾ ਤਾਂ ਪੂਰਾ ਸਾਥ ਮਿਲਿਆ, ਬਾਕੀ ਵੀ ਕਮਿਊਨਿਟੀਆਂ ਨੇ ਮੇਰਾ ਪੂਰਾ ਸਾਥ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਚੱਲੇ ਹੈ।
ਤੇ ਉਹਨਾਂ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਹੈ। ਤਾਂ ਕਰਕੇ ਕਾਂਗਰਸ ਦੇ ਜਿਹੜੇ ਵਰਕਰ ਸੀ, ਉਹਨਾਂ ਨੇ ਪੂਰਾ ਸਾਥ ਦਿੱਤਾ ਹੈ। ਫਿਰ ਅਸੀਂ ਜਿਹੜੀ ਜਿੱਤ ਪ੍ਰਾਪਤ।
ਵੈਸਾ ਐਕਸਪੈਕਟ ਕੀ ਕੀਤਾ?
ਕਿਹੜੇ ਹਲਕੇ ਤੋਂ ਕਮਜ਼ੋਰ ਰਹੇ ਜੇ ਤੇ?
ਨਹੀਂ, ਮੈਂ ਕਿਸੇ ਹਲਕੇ ਤੋਂ ਕਮਜ਼ੋਰ ਨਹੀਂ ਰਿਹਾ, ਮੈਂ ਜਿੱਤ ਗਿਆ, ਮੈਂ ਸਾਰੇ ਹਲਕਿਆਂ ਤੋਂ ਵਧੀਆ ਰਿਹਾ।
ਨਹੀਂ, ਵੈਸੇ ਐਕਸਪੈਕਟ ਕੀ ਕਰਦੇ ਸੀ ਤੁਸੀਂ ਵੀ ਕਿੰਨੀਆਂ ਕੁ ਵੋਟਾਂ ਤੇ ਜਿੱਤੋਗੇ, ਮਤਲਬ ਕੀ ਲੱਗਦਾ ਕੀ ਸੀ?
ਨਹੀਂ, ਦੇਖੋ, ਮੈਨੂੰ ਤਾਂ ਇਹ ਲੱਗਦਾ ਸੀ ਕਿ ਮੈਂ ਲੱਖ ਵੋਟ ਤੋਂ ਬਾਅਦ ਜਿੱਤਾਂਗਾ, ਪਰ ਉਹ ਫਿਰ ਜਦੋਂ ਟਾਈਮ ਘੱਟ ਮਿਲਣ ਕਰਕੇ, ਮੇਨ ਕਾਰਨ ਇਹ ਹੀ ਸੀਗਾ ਕਿ ਟਾਈਮ ਘੱਟ ਮਿਲਣ ਕਰਕੇ ਅਸੀਂ ਇਹ ਟਫ ਸਾਡਾ ਕੰਪੀਟੀਸ਼ਨ ਆਇਆ।
ਹਾਂਜੀ ਘੁਬਾਇਆ ਸਾਹਿਬ, ਅੱਜ ਦੀ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਘੁਬਾਇਆ ਸਾਹਿਬ, ਕਿਵੇਂ ਦੇਖਦੇ ਹੋ ਲੀਡ ਜਿਹੜੀ ਲਗਾਤਾਰ ਬਰਕਰਾਰ ਹੈ?
ਹੁਣ ਜਿਹੜੇ ਆ ਉਹ ਫਾਈਨਲ ਨੇ ਜੀ ਘੁਬਾਇਆ ਸਾਹਿਬ।
ਅਹ ਦੇਖੋ ਜੀ, ਅਹ ਫਿਰੋਜ਼ਪੁਰ ਦੀ ਪਾਰਲੀਮੈਂਟ ਹਲਕਾ ਜਿਹੜਾ ਕਾਂਗਰਸ ਪਾਰਟੀ ਜੋ ਜਿੱਤ ਚੁੱਕੀ ਹੈ, ਐਲਾਨ ਹੋਣਾ ਬਾਕੀ ਹੈ, ਕਿਸੇ ਵੀ ਵੇਲੇ ਹੋ ਸਕਦਾ ਹੈ। ਪੰਦਰਾਂ ਸੋਲਾਂ ਹਜ਼ਾਰ ਇੱਟ ਜਿਹੜੀ ਬਕਾਇਆ ਉਹ ਔਨ ਲੋਡ ਨਹੀਂ ਹੋਈ, ਉਹ ਜਦ ਹੋ ਜਾਏਗੀ ਉਸੇ ਵੇਲੇ ਹੀ ਜਦ ਸਰਟੀਫਿਕੇਟ ਇਸ਼ੂ ਹੋ ਜਾਏਗਾ ਤੇ ਸੀਟ ਜਿਹੜੀ ਹੈ ਕਾਂਗਰਸ ਦੀ ਝੋਲੀ 'ਚ ਪੈ ਚੁੱਕੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਨਹੀਂ, ਖੁਸ਼ੀ ਹੈ ਜੀ, ਜਦ ਬੰਦਾ ਜਿੱਤਦਾ ਹੈ ਤਾਂ ਖੁਸ਼ੀ ਤਾਂ ਕਿਉਂ ਨਹੀਂ ਹੁੰਦੀ।
ਮਾਰਜਨ ਕਿੰਨਾ ਹੈ ਜੀ?
ਮਾਰਜਨ ਤਾਂ ਚਾਰ ਤੋਂ ਪੰਜ ਦੇ ਵਿੱਚ ਹੈ, ਕਿਉਂਕਿ ਸੋਲਾਂ ਹਜ਼ਾਰ ਦਾ ਮੇਰੇ ਖਿਆਲ ਜੇ ਕੋਈ ਦੱਸ ਰਿਹਾ, ਉਹਦੇ 'ਚ ਹਜ਼ਾਰ ਉੱਪਰ ਜਾ ਸਕਦੀ, ਦੋ ਹਜ਼ਾਰ ਥੱਲੇ ਜਾ ਸਕਦੀ, ਹਜ਼ਾਰ ਮਤਲਬ ਇਸ ਤਰ੍ਹਾਂ।
ਘੁਬਾਇਆ ਸਾਹਿਬ, ਕਿੰਨਾ ਕੁ ਕਿੰਨਾ ਕੁ ਸਖਤ
ਕਿਵੇਂ ਦੇਖਦੇ ਹੋ ਲੋਕ ਸਭਾ ਲੋਕ ਸਭਾ ਦੇ ਵਿੱਚ ਸਾਰਿਆਂ ਤੋਂ ਜਿਹੜਾ ਸਖਤ ਮੁਕਾਬਲਾ ਫਿਰੋਜ਼ਪੁਰ ਦੀ ਸੀਟ ਤੇ ਸੀ?
ਇਹ ਦੇਖੋ, ਫਿਰੋਜ਼ਪੁਰ ਦੇ ਕੋਈ ਮੁਕਾਬਲਾ ਵਾ- ਵਾਲੀ ਨਹੀਂ ਸੀ ਗੱਲ, ਇਹ ਤਾਂ ਟਿਕਟ ਹੀ ਜਿਹੜੀ ਪੰਦਰਾਂ ਦੇ ਲੇਟ ਮਿਲੀ। ਦੂਜਿਆਂ ਨੇ ਮਹੀਨਾ ਮਹੀਨਾ ਉਹਨੂੰ ਪਹਿਲਾਂ ਟਿਕਟਾਂ ਮਿਲੀਆਂ ਹੀ ਸੀਗੀਆਂ, ਉਹ ਆਪਦਾ ਉਹ ਕੰਮ ਕਰ ਰਹੇ ਸੀ, ਲਗਾਤਾਰ ਚੱਲ ਰਿਹਾ ਸੀ। ਇਹ ਤਾਂ ਚਲੋ ਪੁਰਾਣਾ ਅਸਰ ਰਸੂਖ ਸੀ, ਚੌਥੀ ਵਾਰ ਮੈਂ ਇਲੈਕਸ਼ਨ ਲੜਿਆ, ਕੋਈ ਮੇਰੇ ਵਾਸਤੇ ਨਵਾਂ ਇਲੈਕਸ਼ਨ ਨਹੀਂ ਸੀਗਾ। ਨਹੀਂ ਤਾਂ ਨਵੀਂ ਜਗ੍ਹਾ ਤੇ ਪੰਦਰਾਂ ਦਿਨਾਂ 'ਚ ਇਲੈਕਸ਼ਨ ਕੋਈ ਜਿੱਤ ਹੀ ਨਹੀਂ ਸਕਦਾ। ਤੇ ਇਹ ਫਿਰ ਵੀ ਮੈਂ ਧੰਨਵਾਦੀ ਹਾਂ ਜਿਹੜੇ ਵੋਟਰ, ਜਿਹੜੇ ਮੇਰੇ ਭਰਾਵਾਂ ਨੇ ਬਹੁਤ ਤਗੜੇ ਹੋ ਕੇ ਸਾਡਾ ਸਾਥ ਦਿੱਤਾ ਹੈ। ਤੇ ਠੀਕ ਹੈ, ਜਿੱਤ ਹਾਰ ਜਿੰਨੇ ਵੀ ਘੱਟ ਤੇ ਹੋਈ ਹੈ, ਪਰ ਇਹ ਹੈ ਵੀ ਜਿੱਤ ਤਾਂ ਜਿੱਤ ਹੀ ਹੈ।
ਉਮੀਦ ਕੀ ਸੀਗੀ ਅਹ ਘੁਬਾਇਆ ਸਾਹਿਬ ਸਰ, ਇਸ ਇਲੈਕਸ਼ਨ ਨੂੰ ਲੈ ਕੇ ਉਮੀਦ ਕੀ ਸੀਗੀ, Lead ਦੀ ਕਿੰਨੀ ਉਮੀਦ ਸੀ?
ਨਹੀਂ, ਮੈਨੂੰ ਤੇ Lead ਦੀ ਉਮੀਦ ਸੀਗੀ, ਪਰ ਮੈਂ ਉਹ ਦੂਸਰੇ ਕੈਂਡੀਡੇਟਾਂ ਤੋਂ ਤਾਂ ਪਿੱਛੇ ਸੀ ਨਾ। ਪੰਦਰਾਂ ਦਿਨ ਪਾਰਲੀਮੈਂਟ ਦਾ, ਪੰਦਰਾਂ ਦਿਨਾਂ ਚ ਇਲੈਕਸ਼ਨ ਕੋਈ ਜਿੱਤ ਸਕਦਾ? ਜਿੱਤ ਨਹੀਂ ਸਕਦਾ।
ਘੁਬਾਇਆ ਸਾਹਿਬ, ਲੋਕ ਸਭਾ ਦੀ ਸੀਟ ਤੇ ਕਿੰਨੀ ਵਾਰੀ ਬੈਠਣ ਜਾ ਰਹੇ ਹੋ?
ਮੈਂ ਤੀਸਰੀ ਵਾਰ ਪਰਮਾਤਮਾ ਦੀ ਕਿਰਪਾ ਦੇ ਨਾਲ, ਦੋ ਵਾਰ ਪਹਿਲਾਂ ਮੈਂ ਨੌਂ ਤੋਂ ਉੱਨੀ ਤੱਕ ਪਾਰਲੀਮੈਂਟ ਗਿਆ ਤੇ ਹੁਣ ਇਹ ਅ, ਤੀ- ਅ, ਤੀਸਰੀ ਵਾਰ ਫਿਰ ਦੁਬਾਰਾ ਜਨਤਾ ਦਾ।
ਸਭ ਤੋਂ ਪਹਿਲਾ ਕੰਮ ਕਿਹੜਾ ਹੋਊਗਾ ਵਿਧਾਨ ਸਭਾ ਅਹ, ਲੋ- ਲੋਕ ਸਭਾ ਦੀ ਪੌੜੀਆਂ ਚੜ੍ਹਨ ਤੋਂ ਬਾਅਦ?
ਨਹੀਂ।